ਕੀ ਨਾਂ ਕੀ ਪ੍ਰਧਾਨ ਜੀ ਆਪਣਾ?
ਮੇਰਾ ਨਾਂ ਜੀ ਸੋਹਣ ਸਿੰਘ ਸਭਰਾ, ਸੂਬਾ ਸਕੱਤਰ, ਕਿਸਾਨ ਸੰਘਰਸ਼ ਕਮੇਟੀ ਪੰਜਾਬ। ਇਹਦੀ ਅੱਜ ਮੋਦੀ ਦਾ ਲਗਭਗ 2-2.5 ਮਹੀਨੇ ਤੋਂ ਸਿਆਪਾ ਕਰ ਰਹੇ, ਕਦੇ ਰੇਲਵੇ ਟਰੈਕਾਂ ਦੇ, ਮੌਲਾਂ ਤੇ ਜਾਂ ਟੋਲ ਪਲਾਜ਼ਿਆਂ ਦੇ। ਆ ਜਿਹੜਾ ਹੁਣ 20-25 ਦਿਨ ਹੋ ਗਏ ਲਗਾਤਾਰ ਦਿੱਲੀ ਨੂੰ ਘੇਰ ਕੇ ਬੈਠੇ ਆ ਕਿਸਾਨ, ਬੀਬੀਆਂ, ਬੱਚੇ ਜੋ ਸਾਰੇ ਉੱਥੇ ਠੰਡ ਦੇ ਵਿੱਚ ਬੁਰਾ ਹਾਲ ਹੋਣ ਡਿਆ ਉਹਨਾਂ ਦਾ। ਇਹ ਮੋਦੀ ਲਬਾਨੀ ਅਡਾਨੀ ਉਹਨਾਂ ਦਾ ਵਿਕਿਆ ਹੋਇਆ ਵਾ। ਇਹ ਦੰਗੇ ਕਰਾਉਣ ਵਾਲਾ ਜਿਹੜਾ, ਜਿਸ ਤਰ੍ਹਾਂ ਗੋਧਰਾ ਕਾਂਡ ਨੇ ਕਰਾਏ ਸੀ, ਇਹ ਚਾਹੁੰਦਾ ਵੀ ਹਿੰਦੂ ਸਿੱਖ ਦੇ ਦੰਗੇ ਕਰਾਵਾਂ ਤੇ ਇਹਨਾਂ ਸਿੱਖਾਂ ਤੋਂ ਤੇ ਕਿਸਾਨਾਂ ਤੋਂ ਸਾਰੀ ਪੈਲੀ ਲੈ ਕੇ ਤੇ ਮੋਦੀ ਅਡਾਨੀ ਉਹਨਾਂ ਨੂੰ ਦੇ ਕੇ ਇਹਨਾਂ ਨੂੰ ਘਸਿਆਰੇ ਬਣਾਵਾਂ। ਇਹ 20 ਦਿਨ ਤੋਂ ਲਗਾਤਾਰ ਜਿਹੜੇ ਕਿਸਾਨ ਬੀਬੀਆਂ ਬੱਚਿਆਂ ਸਮੇਤ ਠੰਡ ਦੇ ਵਿੱਚ ਉੱਥੇ ਦਿੱਲੀ ਬੈਠੇ ਆ। ਅੱਜ ਜਿਹੜਾ ਸਾਡੇ ਜਥੇਬੰਦੀਆਂ, ਸਾਰੀ ਭਾਰਤੀ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਵੱਲੋਂ ਫੈਸਲਾ ਵੀ ਅੱਜ ਸਾਰੇ ਭਾਰਤ ਦੇ ਵਿੱਚ ਡੀਸੀਆਂ ਦਾ ਜਿਹੜਾ ਉਹ 3 ਘੰਟੇ ਦਾ ਜਿਹੜਾ ਰੋਸ ਮੁਜ਼ਾਹਰਾ, ਅਸੀਂ ਆਪਣਾ ਰੋਸ ਜ਼ਾਹਰ ਕਰਨ ਚੱਲੇ ਆ। ਇਹ ਮੋਦੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਇਹਨਾਂ ਨੂੰ ਵਾਪਸ ਲੈ ਲਾ। ਪਤਾ ਨਹੀਂ ਚੰਦ ਬੰਦਿਆਂ ਦਾ ਵਿਕਿਆ ਹੋਇਆ ਮੋਦੀ, ਕਿਉਂ ਨਹੀਂ ਇਹਨਾਂ ਨੂੰ ਵਾਪਸ ਲੈਂਦਾ? ਉਹ ਆਂਹਦਾ ਵੀ ਡੱਬੇ ਦੇ ਵਿੱਚੋਂ ਸਾਰਾ ਕੁਝ ਕੱਢ ਲਓ, ਪਰ ਡੱਬਾ ਮੇਰੇ ਕੋਲ ਰਹਿਣ ਦਿਓ, ਤੂੰ ਜਿਹੜੇ ਨੇ ਸੋਧਾਂ ਕਰਾ ਲਓ, ਪਰ ਇਹਨਾਂ ਨੂੰ ਵਾਪਸ ਨਹੀਂ ਲੈਣਾ। ਇਹ ਸਾਨੂੰ ਇਹ ਲੱਗਦਾ ਵੀ ਇਹ ਬੇਈਮਾਨ ਨੇ, ਫੇਰ ਸਾਰਾ ਕੁਝ ਡੱਬੇ ਦੇ ਵਿੱਚ ਪਾ ਦੇਣਾ ਵਾ, ਕਿਉਂਕਿ ਜਿਸ ਤਰ੍ਹਾਂ ਦਾ 15 ਲੱਖ ਰੁਪਈਆ ਜਿਹੜਾ ਉਹ ਤੁਹਾਨੂੰ ਮੈਂ ਖਾਤਿਆਂ ਦੇ ਵਿੱਚ ਆਊਗਾ, ਉਹ ਕੋਈ ਨਹੀਂ ਆਇਆ। ਜਿਹੜਾ ਸਵਾਮੀਨਾਥਨ ਦੀ ਰਿਪੋਰਟ ਆਂਹਦਾ ਲਾਗੂ ਕੀਤੀ, ਉਹ ਕੋਈ ਨਹੀਂ ਕੀਤੀ। ਇਹ ਸਾਰੇ ਜਿਹੜੇ ਸਿਆਸੀ ਬੰਦੇ ਆ, ਵਾਅਦੇ ਕਰਕੇ ਭੱਜ ਜਾਂਦੇ ਆ। ਇਸ ਕਰਕੇ ਸਾਡੀ ਪੁਰਜ਼ੋਰ ਮੰਗ ਆ ਕਿ ਇਹਨਾਂ ਨੂੰ, ਕਿਸਾਨਾਂ ਨੂੰ, ਬੱਚਿਆਂ ਨੂੰ, ਬੀਬੀਆਂ ਨੂੰ ਠੰਡ ਦੇ ਵਿੱਚ ਨਾ ਰੋਲ। ਇਹਨਾਂ ਦੀਆਂ ਤੂੰ ਵੋਟਾਂ ਲਈਆਂ ਔਰ ਹਰਾਮਜ਼ਾਦਿਆ, ਇਹਨਾਂ ਨੂੰ ਤੈਨੂੰ ਲੈ ਕੇ ਪਾਪ ਲੈ ਕੇ ਬਹਿ ਜਾਣਾ। ਇਸ ਕਰਕੇ ਤੈਨੂੰ ਬੇਨਤੀ ਆ, ਬੇਨਤੀ ਗਿਣ ਲਾ ਜਾਂ ਹੁਕਮ ਗਿਣ ਲਾ, ਇਹਨਾਂ ਕਿਸਾਨਾਂ ਦਾ ਤੈਨੂੰ ਸਰਾਪ ਲੈ ਕੇ ਬਹਿ ਜੂਗਾ, ਇਹਨਾਂ ਨੂੰ ਨਾ ਰੋਲ। ਤੇ 2-2.5 ਮਹੀਨੇ ਉਹਨਾਂ ਕੋਲ ਬਹੁਤ ਸਮਾਂ ਹੋ ਗਿਆ, ਤੂੰ ਬਹੁਤਾ ਚਿਰ ਰਹਿਣਾ ਨਹੀਂਗਾ। ਬੰਦਾ ਜਿਹੜਾ ਉਹ ਆਇਆ, ਉਹ ਜਾਣਾ ਹੀ ਜਾਣਾ ਵਾ ਉਹਨੇ, ਤੇ ਮਰ ਤੂੰ ਵੀ ਜਾਣਾ ਵਾ। ਇਸ ਕਰਕੇ ਇਹਨਾਂ ਦਾ ਸਰਾਪ ਲੈ ਕੇ ਨਾ ਮਰ ਤੇ ਇਹਨਾਂ ਕਾਨੂੰਨਾਂ ਨੂੰ ਰੱਦ ਕਰ। ਇਹ ਕਾਨੂੰਨ ਜਿਹੜੇ ਕਿਸਾਨਾਂ ਦੇ ਬਿਲਕੁਲ ਮੌਤ ਦੇ ਉੱਤੇ ਵਾਰੰਟ ਆ।
ਸੁਣਨਾ ਪਊਗਾ। ਇਹ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਲੈਣਾ ਚਾਹੀਦਾ ਇਹਨੂੰ। ਇਹ ਮੋਦੀ ਸਾਹਿਬ ਨੂੰ ਇਹ ਸਰਾਪ ਲੋਕਾਂ ਦਾ, ਬੱਚਿਆਂ ਦਾ, ਬੁੱਢਿਆਂ ਦਾ ਲੈ ਕੇ ਬਹਿ ਜਾਊਗਾ। ਇਹ ਸਾਰੀ ਜ਼ਿੰਦਗੀ ਪਛਤਾਊਗਾ। ਇਹ ਕੀੜੇ ਪੈ ਕੇ ਮਰੂ ਮੋਦੀ ਸਾਹਿਬ।
ਦੇਵ ਸਿੰਘ। ਇਹ ਚਾਹੁੰਦੇ DC ਦਫ਼ਤਰ ਜਾ ਰਹੇ ਆ, ਮੋਦੀ ਸਾਹਿਬ ਦੀ ਮਕਾਨ ਲਾਹੁਣ ਜਾ ਰਹੇ ਆ ਜੀ, ਪਿੰਡ ਸਭਰਾ ਤੋਂ ਭਾਰੀ ਕਾਫਲਾ ਲੈ ਕੇ। ਮੰਗ ਕਰਦੇ ਆ ਜਿਹੜੇ ਤਿੰਨ ਬਿੱਲ, ਕਾਲੇ ਬਿੱਲ ਤਿੰਨ ਜਾਰੀ ਕੀਤੇ ਆ, ਉਹਨਾਂ ਨੂੰ ਰੱਦ ਕਰਾਉਣ ਦੇ ਸਮੇਂ ਵਿੱਚ ਪਿੰਡ ਸਿਆਪਾ ਕਰਨ ਜਾ ਰਹੇ DC ਸਾਹਿਬ ਦਾ। ਕਰਦੇ ਆ ਵੀ ਜਲਦ ਤੋਂ ਜਲਦ ਬਿੱਲ ਰੱਦ ਕਰੋ, ਨਹੀਂ ਤੇ ਸੰਘਰਸ਼ ਸਾਡਾ ਹੋਰ ਦਿੱਲੀ ਵੱਲ ਨੂੰ ਬਹੁਤ ਜ਼ਿਆਦਾ ਤੇਜ਼ ਹੋਇਆ ਜਾ ਰਿਹਾ ਹੈ। ਆਪਣੇ ਪਿੰਡੋਂ ਅੱਜ ਫਿਰ ਪੰਜ ਟਰਾਲੀਆਂ ਚੱਲੀਆਂ ਪਿੰਡ ਸਭਰਾ ਤੋਂ, ਅਸੀਂ ਵੀ ਜਾ ਰਹੇ ਹਾਂ।
ਸਰਜੀਤ ਸਿੰਘ ਭੂਰਾ ਜੀ।
ਆਪਣੇ ਹੱਕਾਂ ਲਈ ਲੜ ਰਹੇ ਬਹਾਦਰ ਕਿਸਾਨਾਂ, ਆਓ ਆਪਾਂ ਕੋਈ ਵੀ ਵਿਚਾਰ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦਾ ਦਿੱਤਾ ਹੋਇਆ ਨਾਅਰਾ ਬੁਲੰਦ ਕਰੀਏ। ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰੀ ਬੇਨਤੀ, ਝੰਡੇ ਤਾਂ ਸਾਰਿਆਂ ਨੇ ਤਾਂਹ ਕੀਤੇ ਆ, ਜੇ ਕਿਸੇ ਇੱਕ ਦੇ ਵੀਰ ਨੇ ਜੇ ਝੰਡਾ ਥੱਲੇ ਤੇ ਝੰਡਾ ਆਪਾਂ ਉੱਤੇ ਕਰੀਏ। ਹਿੰਦੁਸਤਾਨ ਦੇ ਕਿਸਾਨਾਂ ਦਾ ਏਕਾ ਜਿੰਦਾਬਾਦ।
ਲਾਠੀ ਚਾਰਜ ਕੀਤੇ, ਜਦੋਂ ਥੱਕ ਗਏ ਸੀ, ਅਸੀਂ ਉਹਨਾਂ ਨੂੰ ਪਾਣੀ ਪਿਆਇਆ। ਅਸੀਂ ਸਾਡੇ ਕਿਸਾਨਾਂ ਨੇ ਉਹਨਾਂ ਨੂੰ ਲੰਗਰ ਛਕਾਇਆ। ਅਸੀਂ ਭਾਈ ਕਨ੍ਹਈਆ ਜੀ ਦਾ ਤੁਸੀਂ ਕਿਸਾਨਾਂ ਨੇ ਇਤਿਹਾਸ ਰੀਨਿਊ ਕੀਤਾ। ਇਹ ਜਿਹੜੇ ਕਾਲੇ ਕਾਨੂੰਨ ਬਣੇ ਆ, ਇਹ ਤਾਂ ਆਪਾਂ ਮੋਦੀ ਦੀ ਹਿੱਕ ਤੇ ਬੈਠੇ ਆ। ਤੇ ਮੈਂ ਅਖਬਾਰ ਦੇ ਵਿੱਚ ਵੀ ਬਿਆਨ ਦਿੱਤਾ ਸੀ ਕਿ ਜਿਸ ਤਰ੍ਹਾਂ ਗੱਲਾਂ ਸੁਣੀਦੀਆਂ ਕਿ ਕਿਸਾਨ ਅੰਗਰੇਜ਼ ਰਾਜ ਦਾ ਸੂਰਜ ਨਹੀਂ ਸੀ ਡੁੱਬਦਾ, ਅੱਜ ਕਿਸਾਨਾਂ ਦੇ ਸੰਘਰਸ਼ ਦਾ ਸੂਰਜ ਨਹੀਂ ਡੁੱਬਦਾ।
ਬੋਲੇ ਸੋ ਨਿਹਾਲ।